ਪਰ ਵਾਅਦਾ ਕਦੀ ਪੂਰਾ ਨਹੀਂ ਹਜੇ ਤੱਕ ਹੋਇਆ। ਅੱਜ ਟੋਏ ਪੂਰਨੇ ਸ਼ੁਰੂ ਕੀਤੇ, ਚੰਗੀ ਗੱਲ ਹੈ, ਬਹੁਤ ਵਧੀਆ ਪਹਿਲ ਆ। ਤੇ ਸੜਕ ਦਾ ਮੇਨ ਗੱਲ ਸੜਕ ਦੀ ਹੈ ਜੀ।
ਤੇ ਦੇਖੋ, ਵਾਅਦੇ ਪੂਰੇ ਕੀਤੇ, ਕਿਉਂਕਿ ਇਹ ਸੜਕ ਜਦੋਂ ਬਣਾਈ ਗਈ ਸੀਗੀ, ਉਦੋਂ ਵੀ ਇਦੋਂ ਵੀ ਮਾੜੀ ਹਾਲਤ ਸੀ ਉਸ ਵੇਲੇ ਸੜਕ ਦੀ, ਔਰ ਉਸ ਵੇਲੇ ਬਣ ਵੀ ਨਹੀਂ ਸਕਦੀ ਸੀ। ਲੇਕਿਨ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ
ਉਹ ਸਾਰੇ ਅਸੀਂ ਸਵੇਰ ਤੱਕ ਕਲੀਅਰ ਕਰ ਦਾਂਗੇ। ਇਹ ਸਰਕਾਰ ਵੱਲੋਂ ਹੀ ਪਹਿਲ ਕਦਮੀ ਹੋ ਰਹੀ ਹੈ ਜੀ, ਨਕੋਦਰ ਪ੍ਰਸ਼ਾਸਨ ਵੱਲੋਂ ਪਹਿਲ ਕਦਮੀ ਹੋ ਰਹੀ ਹੈ।
ਸਾਡੀ ਪਹਿਲਾਂ ਜਿਹੜੀ ਸੁਆਹ ਜਿਹੜੀ ਉੱਡ ਉੱਡ ਕੇ ਸਾਡੇ ਘਰਾਂ 'ਚ ਆ ਕੇ ਸਾਡੀ ਕੰਧਾਂ ਕਾਲੀਆਂ ਕਰ ਦਿੱਤੀਆਂ ਸੀਗੀਆਂ। ਹੁਣ ਆਉਣ ਵਾਲੇ ਟਾਈਮ 'ਚ ਕੰਧਾਂ ਲਾਲ ਕਰ ਦੇਣੀਆਂ ਹੁਣ ਇਹਨਾਂ ਨੇ।
ਆਹ ਦੇਖੋ ਕਿੰਨਾ ਡੂੰਘਾ ਟੋਆ ਆ ਇਹ। ਆਹ ਦੇਖੋ, ਇਹ ਆ ਮੈਂ ਟੋਏ ਦੇ ਵਿੱਚ ਵੜ ਗਿਆ। ਘੱਟ ਤੋਂ ਘੱਟ ਨਹੀਂ ਤਾਂ ਇਹ 1 ਫੁੱਟ ਜਿਹੜਾ ਆ, ਇਹ ਟੋਏ ਦੇ ਵਿੱਚ ਦੀ ਨਹੀਂ ਆਊਗਾ ਕੁਛ ਵੀ। ਟੋਏ ਤੋਂ ਹਮੇਸ਼ਾ ਬਚ ਕੇ ਜਾਣਗੇ, ਬਚ ਕੇ ਹੀ ਜਾਣਾ ਚਾਹੀਦਾ ਗੱਡੀਆਂ ਦਾ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ। ਅਗਰ ਇਸ ਟੋਏ ਦੇ ਵਿੱਚ ਟਰਾਲੀ ਦਾ ਟਾਇਰ ਵੀ ਆ ਜਾਵੇ ਤਾਂ ਮੇਰੇ ਖਿਆਲ ਉਹ ਟਰਾਲੀ ਵੀ ਜਿਹੜੀ ਆ ਉਹ ਥੱਲੇ ਲੱਗ ਸਕਦੀ ਆ। ਇੱਦਾਂ ਟ੍ਰੈਫਿਕ ਵੀ ਜਾਮ ਹੁੰਦਾ ਆ, ਇੱਦਾਂ ਟ੍ਰੈਫਿਕ ਵੀ ਜਾਮ ਹੁੰਦਾ ਆ। ਆਹ ਦੇਖੋ, ਔਰ ਟੋਏ ਕਰਕੇ ਬੱਸ ਰੁਕ ਗਈ, ਪਿੱਛੇ ਟ੍ਰੈਫਿਕ ਹੌਲੀ ਹੌਲੀ ਜਾਮ ਹੋਣਾ ਸ਼ੁਰੂ ਹੋ ਜਾਂਦਾ। ਪਰ ਬੱਸ ਵੀ ਆਪਣੀ ਸੇਫਟੀ ਵਾਸਤੇ ਰੁਕੀ ਆ, ਕਿਉਂਕਿ ਜੇ ਉਹ ਵਿੱਚ ਦੀ ਜਾਊਗੀ ਤਾਂ ਉਹਦਾ ਬੱਸ ਵਾਲੇ ਦਾ ਨੁਕਸਾਨ ਹੋ ਸਕਦਾ, ਸਵਾਰੀਆਂ ਦਾ ਵੀ ਨੁਕਸਾਨ ਹੋ ਸਕਦਾ। ਸੋ ਸਤਿ ਸ਼੍ਰੀ ਅਕਾਲ ਜੀ ਦੋਸਤੋ, ਕਿੱਦਾਂ, ਠੀਕ ਠਾਕ ਹੋ ਸਾਰੇ? ਮੈਂ ਤੁਹਾਡਾ ਆਪਣਾ ਗੋਬਿੰਦ ਰਾਏ ਤੇ ਤੁਹਾਨੂੰ ਨਵੀਂ ਅਪਡੇਟ ਦੇਣ ਆਏ ਹਾਂ, ਕਿਉਂਕਿ ਕਾਫੀ ਦਿਨਾਂ ਤੋਂ ਮੈਂ ਆਪਣੇ ਕੰਮ 'ਚ ਕਿਸੇ 'ਚ ਬਿਜ਼ੀ ਸੀਗਾ। ਸੋ ਕੱਲ੍ਹ ਨੂੰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੱਲ੍ਹ ਜਿਹੜੀ ਸ਼ੋਭਾ ਯਾਤਰਾ ਕੱਢਣ ਜਾ ਰਹੀ ਹੈ। ਸੋ ਅਸੀਂ ਕਾਫੀ ਦਿਨਾਂ ਤੋਂ ਸਰਕਾਰ ਨੂੰ ਦਰਖਾਸਤ ਕਰ ਰਹੇ ਸੀ ਕਿ ਜਿਹੜੇ ਮਹਿਤਪੁਰ ਤੋਂ, ਨੂਰਮਹਿਲ ਬਾਈਪਾਸ ਤੋਂ ਮਹਿਤਪੁਰ ਰੋਡ ਜਿਹੜਾ ਆ, ਇੱਥੇ ਜਿਹੜੇ ਪਏ ਟੋਏ ਆ, ਉਹਨੂੰ ਪੂਰਿਆ ਜਾਵੇ। ਸੋ ਤੁਸੀਂ ਦੇਖ ਸਕਦੇ ਮੇਰੇ ਪਿੱਛੇ ਆ ਕੇਰੀ, ਆ ਕੇਰੀ ਆ ਜੀ। ਸੋ ਇਹ ਕੇਰੀ ਪੈਣੀ ਸ਼ੁਰੂ ਹੋ ਗਈ ਆ। ਆ ਮਹਿਤਪੁਰ ਰੋਡ ਦੇਖ ਰਹੇ ਆ ਔਰ ਕੇਰੀ ਨੂੰ ਪੱਧਰਾ ਕਦੋਂ ਕਰਨਗੇ, ਕਿਉਂਕਿ ਕੱਲ੍ਹ ਨੂੰ ਨਗਰ ਕੀਰਤਨ ਆ। ਸੋ ਚੰਗੀ ਪਹਿਲ ਆ ਪ੍ਰਸ਼ਾਸਨ ਦੀ ਇੱਕ ਵਧੀਆ, ਕਿਉਂਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਆਪਣਾ ਵੀ ਮਕਸਦ ਇਹੀ ਆ ਔਰ ਪ੍ਰਸ਼ਾਸਨ ਦਾ ਵੀ ਮਕਸਦ ਇਹੀ ਆ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਕੇਰੀ ਪੈ ਰਹੀ ਆ, ਹੁਣ ਕਿੱਥੇ ਕਿੱਥੇ ਪਊਗੀ ਕੇਰੀ, ਇਹ ਦੇਖਣਾ ਪਊਗਾ।
ਨੂਰਮਹਿਲ ਬਾਈਪਾਸ ਤੋਂ ਮਹਿਤਪੁਰ ਰੋਡ ਤੇ ਜਿਹੜੀ ਸੜਕ ਦੇ ਵਿੱਚ ਵੱਡੇ ਵੱਡੇ ਟੋਏ ਪਏ ਆ, ਸੋ ਇੱਥੇ ਕੇਰੀ ਪੈ ਕੇ ਕਹਿ ਲਓ ਸੜਕ ਨੂੰ ਪੈਂਚਰ ਲੱਗਣੇ ਸ਼ੁਰੂ ਹੋ ਗਏ ਆ। ਸੋ ਕੁਝ ਭਲਾ ਹੋ ਜਾਊਗਾ ਔਰ ਇਹ ਕੇਰੀ ਦੇ ਨਾਲ ਵੀ ਕਾਫੀ ਆਸਰਾ ਜਿਹੜਾ ਉਹ ਮਿਲਣ ਦੀ ਉਮੀਦ ਹੈ। ਔਰ ਦੇਖਦੇ ਹਾਂ ਵੀ ਕਿੱਥੇ ਕਿੱਥੇ ਪੈਂਦੀ ਹੈ ਕੇਰੀ। ਸੋ ਸੜਕ ਕੱਲ੍ਹ ਤੱਕ ਟੋਏ ਪੂਰੇ ਜਾਣ ਤਾਂ ਬਹੁਤ ਵਧੀਆ ਗੱਲ ਹੋ ਜਾਊਗਾ।
ਮਾੜਾ ਜਿਹਾ ਇਹਨੂੰ ਕਰਾਂ, ਟੋਆ ਪੂਰ ਹੋ ਜੂਗਾ, ਪੱਧਰਾ ਹੋ ਜੂਗਾ।
ਸੋ ਇਸ ਵੇਲੇ ਮਹਿਤਪੁਰ ਰੋਡ ਦੇ ਉੱਤੇ ਖੜ੍ਹੇ ਹਾਂ, ਜਿੱਥੇ ਸਾਡੇ ਨਾਲ ਮਹਿਤਪੁਰ ਰੋਡ ਵਾਸੀ ਵੀ ਨੇ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਜਿਹੜੀ ਸੜਕ ਦੇ ਉੱਤੇ, ਕਿਉਂਕਿ ਕੱਲ੍ਹ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਆ, ਸੜਕ ਦੇ ਟੋਏ ਪੂਰਨੇ ਸ਼ੁਰੂ ਹੋ ਗਏ ਆ, ਕੀ ਕਹਿਣਾ ਚਾਹੁੰਦੇ ਆ?
ਜਿਹੜੇ ਮੈਂ ਸਰਕਾਰ ਨੇ ਕਦਮ ਚੱਕਿਆ ਵੀ ਟੋਏ ਪੂਰਨ ਦਾ, ਇੱਕ ਪਾਸੇ ਤਾਂ ਬਹੁਤ ਸੋਹਣੀ ਗੱਲ ਆ ਕਿ ਲੋਕ ਜਿਹੜੇ ਤੰਗ ਹੋ ਰਹੇ ਸੀ ਸੜਕ 'ਤੇ ਲੰਘਦੇ, ਜੋ ਇੰਨੇ ਟੋਏ ਕਰਕੇ ਗੱਡੀਆਂ ਦੇ ਡੈਮੇਜ ਹੁੰਦੀਆਂ ਸੀਗੀਆਂ, ਸ਼ੌਕਰ ਖਰਾਬ ਹੁੰਦੇ ਹੁੰਦੇ ਸੀਗੇ, ਤੇ ਉਹ ਤਾਂ ਜ਼ਰੂਰ ਭਰ ਦਿੱਤਾ ਆ। ਪਰ ਦੂਸਰੀ ਗੱਲ ਤੇ ਜਦੋਂ ਇਹ ਸੁੱਕੀ ਨਹੀਂ ਆ, ਇਹ ਸਾਰੀ ਉੱਡ ਉੱਡ ਕੇ ਸਾਡੇ ਘਰਾਂ 'ਚ ਆਉਣੀ ਆ। ਸਾਡੀ ਪਹਿਲਾਂ ਜਿਹੜੀ ਸੁਆਹ ਜਿਹੜੀ ਉੱਡ ਉੱਡ ਕੇ ਸਾਡੇ ਘਰਾਂ 'ਚ ਆ ਕੇ ਸਾਡੀ ਕੰਧਾਂ ਕਾਲੀਆਂ ਕਰ ਦਿੱਤੀਆਂ ਸੀਗੀਆਂ, ਹੁਣ ਆਉਣ ਵਾਲੇ ਟਾਈਮ 'ਚ ਕੰਧਾਂ ਲਾਲ ਕਰ ਦੇਣੀਆਂ ਹੁਣ ਇਹਨਾਂ ਨੇ। ਸੋ ਸਾਨੂੰ ਇਹ ਸਰਕਾਰ ਨੂੰ ਬੇਨਤੀ ਹੈ ਕਿ ਪੂਰਨ ਦੀ ਬਜਾਏ ਸੜਕ ਬਣਾਉਣ ਦੀ ਵੀ ਥੋੜ੍ਹੀ ਸਹਾਇਤਾ ਕੀਤੀ ਜਾਵੇ।
ਕਿਉਂਕਿ ਉਹਨਾਂ ਨੇ ਜਿੱਦਾਂ ਹੁਣ ਕੱਲ੍ਹ ਨੂੰ ਨਗਰ ਕੀਰਤਨ ਸ਼ੋਭਾ ਯਾਤਰਾ ਕਰਕੇ ਟੋਏ ਪੂਰਨੇ ਸ਼ੁਰੂ ਕੀਤੇ ਆ, ਤੇ ਇਸ ਚੀਜ਼ ਨੂੰ ਤੁਸੀਂ ਕਿੱਦਾਂ ਗਿਣਦੇ ਹੋ?
ਮੈਂ ਬਹੁਤ ਸੋਹਣੀ ਗੱਲ ਕਰ ਰਿਹਾ ਕਿ ਘੱਟੋ ਘੱਟ ਸੜਕ ਬਣਾਉਣ ਨਾਲ ਅਸੀਂ ਸੰਗਤ ਨੇ ਜਿਹੜੀ ਲੰਘਣਾ, ਜਿਹੜੀ ਸਵੇਰ ਨੂੰ ਪਰੇਸ਼ਾਨ ਹੋਣਾ ਆ ਚਿੱਕੜ ਦੇ ਕਾਰਨ, ਥਾਂ ਥਾਂ ਜਿਹੜੀ ਕਿ ਮਿੱਟੀ ਉੱਡਦੀ ਆ ਟੋਏ ਦੇ ਕਾਰਨ, ਘੱਟੋ ਘੱਟ ਸਰਕਾਰ ਆਪਣੇ ਸੰਗਤ ਨੂੰ ਇਸ ਚੀਜ਼ ਦੀ ਸਹੂਲਤ ਮਿਲੂਗੀ ਕਿ ਉਹ ਤੰਗ ਘੱਟ ਹੋਊਗੀ।
ਹਾਂ ਜੀ। ਸੋ ਸਾਡੇ ਨਾਲ ਇਸ ਵੇਲੇ ਮਹਿਤਪੁਰ ਰੋਡ ਤੇ ਹੋਰ ਵੀ ਲੋਕ ਖੜ੍ਹੇ ਨੇ, ਆਓ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜਾ ਸਰਕਾਰ ਵੱਲੋਂ ਜਿਹੜੇ ਸ਼ੋਭਾ ਯਾਤਰਾ ਨੂੰ ਲੈ ਕੇ, ਕਿਉਂਕਿ ਇਸ ਸੜਕ ਦੇ ਉੱਤੇ ਟੋਏ ਬੜੇ ਪਏ ਆ।
ਜੀ, ਜੀ।
ਹਰ ਬੰਦੇ ਦਾ ਲੰਘਣਾ ਔਖਾ ਆ, ਬਰਸਾਤ ਦੇ ਵਿੱਚ ਤਾਂ ਕਹਿ ਲਓ ਲੰਘ ਨਹੀਂ ਸਕਦੇ, 1-1 ਫੁੱਟ ਡੂੰਘੇ ਟੋਏ ਆ। ਪਰ ਇਹ ਬਹੁਤ ਵਧੀਆ ਪਹਿਲਕਦਮੀ ਆ ਕਹਿ ਸਕਦੇ ਆਪਾਂ।
ਚੰਗਾ ਕਦਮ ਆ ਇਹ ਜਿਹੜੀ ਕੇਰੀ ਪੈ ਰਹੀ ਆ, ਕੀ ਕਹਿਣਾ ਚਾਹੁੰਦੇ ਆ?
ਇਹ ਸਰਕਾਰ ਵੱਲੋਂ ਹੀ ਸਾਨੂੰ ਹੁਕਮ ਅਦਾਲਤਾਂ ਹੋਈ ਹੈ ਜੀ, ਤੇ ਜੋ ਵੀ ਇਹ ਕੰਮ ਹੋ ਰਿਹਾ ਐਡਮਿਨਿਸਟ੍ਰੇਸ਼ਨ ਵੱਲੋਂ ਹੋ ਰਿਹਾ, ਸਰਕਾਰ ਵੱਲੋਂ ਹੋ ਰਿਹਾ। ਤੇ ਸਵੇਰੇ ਸ਼ੋਭਾ ਯਾਤਰਾ ਨਿਕਲਣ ਤੋਂ ਪਹਿਲਾਂ ਪਹਿਲਾਂ ਜੋ ਵੀ ਪੋਟ ਹੋਲਸ ਪੂਰੇ ਨਕੋਦਰ ਸ਼ਹਿਰ ਦੇ ਰੋਡ ਮੈਪ ਦੇ ਵਿੱਚ ਆ ਰਹੇ ਨੇ, ਸ਼ੋਭਾ ਯਾਤਰਾ ਦੇ ਰੋਡ ਮੈਪ ਦੇ ਵਿੱਚ, ਉਹ ਸਾਰੇ ਅਸੀਂ ਸਵੇਰ ਤੱਕ ਕਲੀਅਰ ਕਰ ਦਾਂਗੇ। ਇਹ ਸਰਕਾਰ ਵੱਲੋਂ ਹੀ ਪਹਿਲ ਕਦਮੀ ਹੋ ਰਹੀ ਹੈ ਜੀ, ਨਕੋਦਰ ਪ੍ਰਸ਼ਾਸਨ ਵੱਲੋਂ ਪਹਿਲ ਕਦਮੀ ਹੋ ਰਹੀ ਹੈ। ਬਾਕੀ ਸਰਕਾਰ ਦੇ ਨੁਮਾਇੰਦੇ ਆ ਗਏ ਨੇ ਸਾਡੇ ਕੋਲ, ਉਹਨਾਂ ਨਾਲ ਗੱਲ ਕਰ ਸਕਦੇ ਹੋ ਤੁਸੀਂ।
ਜੀ। ਹਾਂਜੀ ਸਰ, ਇਹ ਆ ਜਿਹੜੇ ਹੁਣ ਟੋਏ ਪੂਰਨ ਦੀ, ਕਿਉਂਕਿ ਲੋਕਾਂ ਦੀ ਇਹ ਵੀ ਡਿਮਾਂਡ ਆ ਕਿ ਸੜਕ ਬਣਾਈ ਵੀ ਜਾਵੇ। ਫਿਲਹਾਲ ਤਾਂ ਸ਼ੋਭਾ ਯਾਤਰਾ ਦੇ ਮੱਦੇਨਜ਼ਰ ਤੁਸੀਂ ਇਹ ਟੋਏ ਪੂਰ ਰਹੇ ਆ, ਤੇ ਇਹ ਸੜਕ ਬਣਾਉਣ ਦਾ ਪ੍ਰੋਵੀਜ਼ਨ ਕਦੋਂ ਤੱਕ ਆਏਗਾ ਜੀ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਵਾਕਿਆ ਜਿਹੜੀ ਰੋਡ ਜ਼ਿਆਦਾ ਬਾਰਿਸ਼ ਆਉਣ ਕਰਕੇ ਖਰਾਬ ਹੋਈ ਸੀਗੀ ਔਰ ਸਾਡੇ ਹਲਕੇ ਦੇ MLA madam Inderjit Kaur Mann ਜੀ, ਜਿਨ੍ਹਾਂ ਨੇ ਮਤਲਬ ਇਹਨੂੰ ਬੜੀ ਸੰਜੀਦਗੀ ਨਾਲ ਲੈ ਕੇ ਸਾਰੀਆਂ ਐਫਰਟ ਕੀਤੀਆਂ ਔਰ ਇਹਦਾ ਬਜਟ ਵਗੈਰਾ ਬਣਾ ਕੇ ਸਾਰਾ ਭੇਜਿਆ। ਮੇਰਾ ਖਿਆਲ ਮੇ ਵੀ ਅਗਲੇ ਹਫਤੇ ਤੋਂ ਇਹਦਾ ਨਵੀਂ ਸੜਕ ਬਣਨ ਦਾ ਵੀ ਕੰਮ ਸ਼ੁਰੂ ਹੋ ਜਾਏਗਾ। ਔਰ ਫਿਲਹਾਲ ਕਿਉਂਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ 649ਵਾਂ ਪ੍ਰਕਾਸ਼ ਦਿਹਾੜਾ ਜਿਹੜਾ, ਉਹਦੇ ਸੰਬੰਧ 'ਚ ਕੱਲ੍ਹ ਨਕੋਦਰ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਉਹਨੂੰ ਮੁੱਖ ਰੱਖਦੇ ਹੋਏ ਜੋ ਮਤਲਬ ਇਮੀਡੀਏਟਲੀ ਇਹਦੇ ਤਾਂ ਕਿ ਸ਼ੋਭਾ ਯਾਤਰਾ ਵਿੱਚ ਕੋਈ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਆਵੇ ਔਰ ਸੰਗਤ ਵੀ ਬੜੀ ਵੱਡੇ ਪੱਧਰ 'ਤੇ ਹੁੰਦੀ, ਤੇ ਉਹਦੇ ਕਰਕੇ ਫਿਰ ਜਿਹੜਾ ਸੜਕਾਂ ਨੂੰ ਰਿਪੇਅਰ ਕੀਤਾ ਗਿਆ ਸਾਰਾ ਤਾਂ ਕਿ ਸ਼ੋਭਾ ਯਾਤਰਾ ਨੂੰ ਨਿਰਵਿਘਨ ਚੱਲੇ। ਰਹੀ ਗੱਲ ਰੋਡ ਦੀ ਬਣਦੀ, ਉਹ ਵੀ ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਵੀ ਆਉਣ ਵਾਲੇ ਕੁਝ ਦਿਨਾਂ ਵਿੱਚ ਜਿਹੜੀਆਂ ਸਾਰੀਆਂ ਸੜਕਾਂ ਜਿਹੜੀਆਂ ਨਕੋਦਰ ਦੀਆਂ ਉਹ ਬਣਨੀਆਂ ਸ਼ੁਰੂ ਹੋ ਜਾਣਗੀਆਂ।
ਕਿਉਂਕਿ ਸਰਕਾਰ ਵੱਲੋਂ ਕਈ ਵਾਰੀ ਵਾਅਦਾ ਕੀਤਾ ਗਿਆ ਪਰ ਵਾਅਦਾ ਕਦੀ ਪੂਰਾ ਨਹੀਂ ਹਜੇ ਤੱਕ ਹੋਇਆ। ਅੱਜ ਟੋਏ ਪੂਰਨੇ ਸ਼ੁਰੂ ਕੀਤੇ, ਚੰਗੀ ਗੱਲ ਹੈ, ਬਹੁਤ ਵਧੀਆ ਪਹਿਲ ਆ। ਤੇ ਸੜਕ ਦਾ ਮੇਨ ਗੱਲ ਸੜਕ ਦੀ ਹੈ ਜੀ।
ਦੇਖੋ, ਵਾਅਦੇ ਪੂਰੇ ਕੀਤੇ ਕਿਉਂਕਿ ਸੜਕ ਜਦੋਂ ਬਣਾਈ ਗਈ ਸੀਗੀ ਉਦੋਂ ਵੀ ਇਦੋਂ ਵੀ ਮਾੜੀ ਹਾਲਤ ਸੀ ਉਸ ਵੇਲੇ ਸੜਕ ਦੀ ਔਰ ਉਸ ਵੇਲੇ ਬਣ ਵੀ ਨਹੀਂ ਸਕਦੀ ਸੀ। ਲੇਕਿਨ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਬੜੀ ਸੰਜੀਦਗੀ ਨਾਲ ਲਿਆ ਔਰ ਉਹ ਮਤਲਬ ਜਿੱਦਾਂ ਕਿੱਦਾਂ ਵੀ ਕਰਕੇ ਸੜਕ ਨੂੰ ਇਮੀਡੀਏਟਲੀ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਬਣਾਈ।
ਰੋਡ ਰੋਲਰ 'ਚ ਤੇਲ ਪਾ ਲਓ, ਰੋਡ ਰੋਲਰ 'ਚ।
ਜੀ।
ਲੇਕਿਨ ਕਿਉਂਕਿ ਵੱਡਾ ਸੀਵਰੇਜ ਪਿਆ ਸੀ ਤੇ ਜਿਹੜਾ ਵੱਡਾ ਸੀਵਰੇਜ ਹੋਣ ਕਰਕੇ ਉਹਨੂੰ ਸੈੱਟ ਹੋਣ ਨੂੰ ਬਹੁਤ ਟਾਈਮ ਲੱਗਦਾ, ਉਹਦੇ ਕਰਕੇ ਇਹ ਜਿਹੜੀ ਪ੍ਰੋਬਲਮ ਆ ਸਕਦੀ ਸੀਗੀ, ਜਿਹੜੀ ਪ੍ਰੋਬਲਮ ਆਈ ਕੋਈ ਗੱਲ ਨਹੀਂ, ਔਰ ਇਹ ਥੋੜ੍ਹੇ ਦਿਨਾਂ ਵਿੱਚ ਹੀ ਜਿਹੜੀ ਨਵੀਆਂ ਸੜਕਾਂ ਜਿਹੜੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ।
ਇਹ ਕੱਲ੍ਹ ਦੀ ਸ਼ੋਭਾ ਯਾਤਰਾ ਦਾ ਰੋਡ ਮੈਪ ਕੀ ਹੈ ਜੀ?
ਸ਼ੋਭਾ ਯਾਤਰਾ ਜਿਹੜੀ ਸਾਰੇ ਵੱਖ ਵੱਖ ਮੁਹੱਲਿਆਂ ਤੋਂ ਜਿੱਦਾਂ ਝਾਕੀਆਂ ਲੈ ਕੇ ਆਉਂਦੇ ਆ ਔਰ ਰੇਲਵੇ ਸਟੇਸ਼ਨ ਤੋਂ ਲਗਭਗ ਸਾਡੀ ਇੱਥੇ ਜਿਹੜੀ ਲਾਈਨ ਅਪ ਹੋ ਜਾਂਦੀ ਆ।
ਜੀ।
ਰੇਲਵੇ ਸਟੇਸ਼ਨ ਦੇ ਕੋਲ ਆ ਕੇ ਰਮਾਨਪੁਰੇ ਕੋਲ ਲਾਈਨ ਅਪ ਹੋ ਜਾਂਦੀ ਸ਼ੋਭਾ ਯਾਤਰਾ।
ਜੀ।
ਇੱਥੋਂ ਵੀ ਰਮਾਨਪੁਰੇ ਤੋਂ ਡੇਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਤੋਂ ਹੁੰਦੀ ਹੋਈ ਸਬਜ਼ੀ ਮੰਡੀ, ਸਬਜ਼ੀ ਮੰਡੀ ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਚੌਂਕ, ਉਸ ਤੋਂ ਐਸਡੀਐਮ ਦਫ਼ਤਰ ਵੱਲ ਨੂਰਮਹਿਲ ਰੋਡ ਤੋਂ ਹੁੰਦੀ ਹੋਈ ਡੀਏਵੀ ਕਾਲਜ, ਡੀਏਵੀ ਕਾਲਜ ਤੋਂ ਡਾਕਟਰ ਅੰਬੇਡਕਰ ਚੌਂਕ ਔਰ ਉਸ ਤੋਂ ਬਾਅਦ ਦੱਖਣੀ ਅੱਡਾ, ਭਗਵਾਨ ਵਾਲਮੀਕ ਚੌਂਕ, ਗੁਰੂ ਨਾਨਕਪੁਰਾ, ਗੋਕੜਾ ਮੁਹੱਲਾ, ਗੋਕੜਾ ਮੁਹੱਲਾ ਤੋਂ ਗੌਸ ਮੁਹੱਲਾ ਹੁੰਦੀ ਰੇਲਵੇ ਸਟੇਸ਼ਨ ਤੇ ਆ ਕੇ ਤੇ ਫਿਰ ਉੱਤੇ ਰੇਲਵੇ ਰੋਡ ਤੋਂ ਬਾਅਦ ਰੇਲਵੇ ਸਟੇਸ਼ਨ ਤੇ ਆ ਕੇ ਸਮਾਪਤ ਹੋ ਜਾਂਦਾ।
ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਔਰ ਅਸੀਂ ਇਸ ਚੀਜ਼ ਦਾ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸ਼ੋਭਾ ਯਾਤਰਾ ਦੇ ਮੱਦੇਨਜ਼ਰ ਇਹ ਚਲੋ ਚਾਹੇ ਰੋਡ ਵਾਸੀ ਹੈਗੇ ਆ, ਚਾਹੇ ਸ਼ਹਿਰ ਵਾਸੀ ਆ, ਚਾਹੇ ਸਰਕਾਰ ਨੇ ਰਲ ਮਿਲ ਕੇ ਜਿਹੜਾ ਇਹ ਵਧੀਆ ਇੱਕ ਉਪਰਾਲਾ ਆ, ਸਾਰੇ ਸ਼ਾਬਾਸ਼ੀ ਦੇ ਤੁਸੀਂ ਧੰਨਵਾਦ, ਧੰਨਵਾਦ ਤੁਹਾਡਾ।
ਧੰਨਵਾਦ ਕਰਦੇ ਹਾਂ ਔਰ ਅਸੀਂ ਆਪਣੇ ਵੱਲੋਂ ਸਾਰੀ ਜਿੰਨੀ ਵੀ ਦੇਸ਼ ਵਿਦੇਸ਼ ਦੀ ਵਸਦੀ ਸੰਗਤ ਆ, ਸਾਰਿਆਂ ਨੂੰ ਸ੍ਰੀ ਗੁਰੂ ਰਾਮ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਮੈਂ ਮੈਡਮ ਇੰਦਰਜੀਤ ਕੌਰ ਮਾਨ ਜੀ ਵੱਲੋਂ ਵੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਉਹ ਵਿਦੇਸ਼ ਵਿੱਚ ਨੇ, ਨਹੀਂ ਤਾਂ ਉਹ ਵੀ ਜ਼ਰੂਰ ਨਤਮਸਤਕ ਹੁੰਦੇ, ਹਾਜ਼ਰੀ ਲਵਾਉਂਦੇ, ਲੇਕਿਨ ਉਹਨਾਂ ਦਾ ਫਿਰ ਵੀ ਧਿਆਨ ਸਾਰਾ ਇੱਥੇ। ਔਰ ਹੁਣ ਅੱਜ ਉਹਨਾਂ ਦਾ ਇਹ ਉਪਰਾਲਾ ਆਇਆ ਵੀ ਜਿਹੜਾ ਉਹਨਾਂ ਨੇ ਜਿਹੜਾ ਸੜਕਾਂ ਨੂੰ, ਜਿਹੜੀ ਸ਼ੋਭਾ ਯਾਤਰਾ ਦਾ ਰੂਟ ਆ ਖਾਸ ਕਰਕੇ, ਉਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕੀਤੀ ਆ। ਧੰਨਵਾਦ ਕਰਦੇ ਅਸੀਂ ਆਪਣੇ ਵੱਲੋਂ।
ਧੰਨਵਾਦ। ਠੀਕ।